ਚਲੋ।
ਦੋ ਹਜ਼ਾਰ ਦੋ ਹਜ਼ਾਰ ਇੱਕ ਤੋਂ ਲੈ ਕੇ ਹੁਣ ਤੱਕ ਕਿਸਾਨਾਂ ਦੀ ਆਮਦਨੀ 'ਚ, ਲਾਈਕ ਬੇਸਿਕ ਬੇਸਿਕ ਚੀਜ਼ਾਂ ਨਾਲੋਂ ਕਿਸਾਨਾਂ ਦੀ ਆਮਦਨੀ 'ਚ ਵਾਧਾ ਹੋਇਆ ਕਿ ਨਹੀਂ?
ਨਹੀਂ, ਵਾਧਾ ਤਾਂ ਹੋਇਆ ਵਾ। ਦੋ ਹਜ਼ਾਰ ਇੱਕ ਨਾਲ ਜੇ ਆਪਾਂ ਕੰਪੇਅਰ ਕਰੀਏ, ਦੋ ਹਜ਼ਾਰ ਇੱਕ ਦੋ ਹਜ਼ਾਰ ਦੋ ਦੇ ਵਿੱਚ ਜਿਹੜਾ ਕਣਕ ਦਾ ਪ੍ਰਾਈਸ ਸੀਗਾ, ਉਹ ਨੀਅਰ ਅਬਾਊਟ ਛੇ ਸਾਢੇ ਛੇ ਸੌ ਤੋਂ ਲੈ ਕੇ, ਹਨਾ, ਛੇ ਸੌ ਤੋਂ ਲੈ ਕੇ ਸਾਢੇ ਛੇ ਸੌ ਸੱਤ ਸੌ ਰੁਪਏ ਤੱਕ ਸੀਗਾ, ਠੀਕ ਆ। ਜਿਹੜਾ ਅੱਜ ਕਣਕ ਦਾ ਪ੍ਰਾਈਸ ਹੈਗਾ ਵਾ, ਅੱਜ ਵੀਟ ਦਾ ਪ੍ਰਾਈਸ ਹੈਗਾ ਛੱਬੀ ਸੌ ਤੋਂ ਲੈ ਕੇ ਸਾਢੇ ਛੱਬੀ ਸੌ ਰੁਪਏ ਦੇ ਵਿੱਚ ਕਣਕ ਦਾ ਪ੍ਰਾਈਸ ਹੈ ਜਿਹੜਾ, ਠੀਕ ਆ। ਵਾਧਾ ਹੋਇਆ ਵਾ, ਪਰ ਇੱਕ ਜਿਹੜਾ ਗ੍ਰਾਫ ਆ ਉਹ ਉਹਨਾਂ ਜਿੰਨੇ ਜਿੰਨੇ ਜਿੱਦਾਂ ਪਰਸੈਂਟ ਨਾਲ ਹੋਣਾ ਚਾਹੀਦਾ ਸੀਗਾ, ਜਿੰਨਾ ਗਰੋ ਹੋਣਾ ਚਾਹੀਦਾ, ਉਨੀ ਤੇਜ਼ੀ ਨਾਲ ਨਹੀਂ ਹੋਇਆ। ਬਹੁਤ ਘੱਟ ਲੈਵਲ ਤੇ ਗਰੋ ਹੋਇਆ ਕਿਸਾਨਾਂ ਦੀ ਆਮਦਨੀ ਜਿਹੜੀ ਵਧੀ ਆ, ਬਹੁਤ ਘੱਟ। ਜਿੰਨੀ ਵਧਣੀ ਚਾਹੀਦੀ ਸੀ ਉਨੀ ਨਹੀਂ ਵਧੀ ਹੈਗੀ। ਜਿੱਦਾਂ ਹੁਣ ਆਪਾਂ ਜੇ ਆਪਾਂ ਕੰਪੇਅਰ ਕਰੀਏ, ਜਿੱਦਾਂ ਪੈਟਰੋਲ ਦਾ ਪ੍ਰਾਈਸ ਸੀਗਾ ਦੋ ਹਜ਼ਾਰ ਦੋ ਹਜ਼ਾਰ ਇੱਕ ਵਿੱਚ, ਠੀਕ ਆ, ਚੌਂਤੀ ਤੋਂ ਪੈਂਤੀ ਰੁਪਏ, ਅੱਜ ਉਹ ਟ੍ਰਿਪਲ ਹੋ ਚੁੱਕਾ ਹਨਾ, ਉਹ ਸੌ ਤੋਂ ਪਾਰ ਹੋ ਚੁੱਕਾ ਵਾ। ਇਦਾਂ ਹੀ ਡੀਜ਼ਲ ਦਾ ਪ੍ਰਾਈਸ ਸੀਗਾ ਅਠਾਰਾਂ ਤੋਂ ਵੀਹ ਰੁਪਏ, ਅਠਾਰਾਂ ਅਠਾਰਾਂ ਵੀਹ ਰੁਪਏ ਸੀਗਾ ਦੋ ਹਜ਼ਾਰ ਇੱਕ ਦੇ ਵਿੱਚ, ਠੀਕ ਆ, ਅੱਜ ਉਹ ਆਲਮੋਸਟ ਅਠਾਸੀ ਤੋਂ ਲੈ ਕੇ ਨੱਬੇ ਰੁਪਏ ਪਹੁੰਚ ਚੁੱਕਾ ਵਾ ਡੀਜ਼ਲ ਦਾ ਪ੍ਰਾਈਸ, ਠੀਕ ਆ, ਉਹ ਟ੍ਰਿਪਲ ਹੋ ਗਿਆ ਹਨਾ। ਉਹ ਅਠਾਸੀ ਤੋਂ ਨੱਬੇ ਰੁਪਏ ਪਲੱਸ ਅਲੱਗ-ਅਲੱਗ ਸਟੇਟ ਵਾਈਜ਼ ਡਿਫਰੈਂਟ ਆ, ਠੀਕ ਆ। ਉਹ ਹੁਣ ਕਿਸਾਨਾਂ ਤੇ ਉਹ ਵੀ ਵੱਧ ਗਿਆ, ਉਹਦਾ ਵੀ ਇਫੈਕਟ, ਡੀਜ਼ਲ ਯੂਜ਼ ਕਰਨਾ, ਕਿਉਂਕਿ ਖੇਤੀ ਜਦੋਂ ਆਪਾਂ ਬਿਜਾਈ ਕਰਨੀ ਹੈ ਤਾਂ ਵੀ ਡੀਜ਼ਲ, ਵਢਾਈ ਲਈ ਵੀ ਡੀਜ਼ਲ, ਹਰ ਇੱਕ ਥਾਂ ਤੇ ਜਦੋਂ ਸਿੰਚਾਈ ਕਰਨੀ ਹੈ, ਈਵਨ ਆਪਾਂ ਝੋਨਾ ਬੀਜਦੇ ਹਾਂ, ਜਨਰੇਟਰ ਯੂਜ਼ ਕਰਦੇ ਹਾਂ, ਤਾਂ ਵੀ ਆਪਾਂ ਡੀਜ਼ਲ ਯੂਜ਼ ਕਰਦੇ ਹਾਂ, ਉਹਦਾ ਵੀ ਇਫੈਕਟ ਪੈ ਰਿਹਾ ਵਾ। ਤੇ ਆਮਦਨੀ 'ਚ ਵੀ ਇੱਕ ਲਿਮਟਿਡ ਹਨਾ ਪਰਸੈਂਟੇਜ ਨਾਲ ਵਾਧਾ ਹੋਇਆ ਵਾ। ਹੁਣ ਆਪਾਂ ਜੇ ਕੰਪੇਅਰ ਕਰੀਏ ਬਾਕੀ ਲੋਕਾਂ ਦੀ ਆਮਦਨੀ ਨਾਲ, ਜੇਕਰ ਆਪਾਂ ਇੱਕ ਦਿਹਾੜੀਦਾਰ ਕੰਮ ਆ, ਜਿਹੜਾ ਗਰੀਬ ਦਿਹਾੜੀਦਾਰ ਕੰਮ ਆ ਵਾ, ਉਹਦੀ ਜਿਹੜੀ ਦਿਹਾੜੀ ਹੁੰਦੀ ਸੀ ਦੋ ਹਜ਼ਾਰ ਇੱਕ ਵਿੱਚ ਡੇਢ ਸੌ ਦੋ ਸੌ ਰੁਪਏ ਹੁੰਦੀ ਸੀਗੀ, ਉਹਦੀ ਵੀ ਜਿਹੜੀ ਦਿਹਾੜੀ ਆ ਉਹ ਅੱਜ ਸਾਢੇ ਚਾਰ ਸੌ ਪੰਜ ਸੌ ਰੁਪਏ ਬੜੀ ਮੁਸ਼ਕਿਲ ਨਾਲ ਹੋਈ ਆ। ਤੇ ਜੇਕਰ ਆਪਾਂ ਇਹੀ ਸਰਕਾਰੀ ਕਰਮਚਾਰੀਆਂ ਨਾਲ ਜੇ ਆਪਾਂ ਇਹਨਾਂ ਨੂੰ ਕੰਪੇਅਰ ਕਰਦੇ ਹਾਂ ਨਾ, ਉਹਨਾਂ ਨਾਲ ਆਪਾਂ ਜੇ ਆਪਾਂ ਜਿੱਦਾਂ ਮੁਲਾਂਕਣ ਕਰਦੇ ਹਾਂ, ਤਾਂ ਸਰਕਾਰੀ ਕਰਮਚਾਰੀਆਂ ਦੀ ਤਨਖਾਹ ਹੁੰਦੀ ਸੀ ਬਾਈ ਤੇਈ ਹਜ਼ਾਰ ਰੁਪਏ, ਕਾਂਸਟੇਬਲ ਦੀ ਜਿੱਦਾਂ ਆਪਾਂ ਲਾ ਲਈਏ ਹਨਾ, ਉਹਨਾਂ ਦੀ ਤਨਖਾਹ ਹੁੰਦੀ ਬਾਈ ਤੇਈ ਹਜ਼ਾਰ। ਤੇ ਸਟਾਰਟਿੰਗ ਜਿੱਦਾਂ ਦੋ ਹਜ਼ਾਰ ਇੱਕ ਦੇ ਵਿੱਚ, ਦੋ ਹਜ਼ਾਰ ਇੱਕ ਦੋ ਦੇ ਵਿੱਚ, ਠੀਕ ਹੈ, ਜਿਹੜਾ ਜਿਨ੍ਹਾਂ ਨੂੰ ਜਿੱਦਾਂ ਅੱਠ ਦਸ ਸਾਲ ਹੋ ਗਏ ਜੌਬ ਕਰਦੇ ਨੂੰ, ਉਹਨਾਂ ਦੀ ਇੱਥੇ ਹੁੰਦੀ ਵੀਹ ਬਾਈ ਹਜ਼ਾਰ ਰੁਪਏ ਸੈਲਰੀ ਹੁੰਦੀ ਸੀ। ਤੇ ਉਹੀ ਜਿਹੜੇ ਬੰਦਿਆਂ ਨੂੰ ਦਸ ਸਾਲ ਹੋ ਗਏ ਜੌਬ ਕਰਦੇ ਨੂੰ, ਕਿਉਂਕਿ ਜਿਹੜੀ ਪੁਲਿਸ ਜਾਂ ਸਰਕਾਰੀ ਕਰਮਚਾਰੀਆਂ ਦੀ ਤਨਖਾਹ ਹੁੰਦੀ ਆ, ਇਹ ਇੱਕ ਏਜ ਦੇ ਹਿਸਾਬ ਨਾਲ ਵੱਧਦੀਆਂ ਜਾਂਦੀਆਂ ਨੇ। ਉਹਨਾਂ ਦਾ ਜਿਹੜਾ ਪੇ ਕਮਿਸ਼ਨ ਹੁੰਦਾ ਵਾ ਜਾਂ ਪੇ ਸਕੇਲ ਆ, ਉਹ ਜਿੰਨੀ ਉਹਨਾਂ ਦੀ ਏਜ ਜਾਂਦੀ ਹੋ ਜਾਂਦੀ ਆ, ਜਿੱਦਾਂ ਕਿਸੇ ਦੀ ਪੰਜਾਹ ਸਾਲ ਏਜ ਆ ਤਾਂ ਉਹਦੀ ਪੇ ਉਨੀ ਵੱਧ ਹੋਏਗੀ, ਜਿੰਨਾ ਹੀ ਪਚਵੰਜਾ ਸਾਲ ਹੋ ਗਈ ਆ ਉਹਦੀ ਉਦੋਂ ਵੱਧ ਹੋਏਗਾ ਪੇ ਸਕੇਲ, ਠੀਕ ਆ, ਉਹ ਉਸ ਹਿਸਾਬ ਨਾਲ ਉਹਨਾਂ ਦੀ ਕਾਊਂਟ ਹੁੰਦੀ ਆ। ਤਾਂ ਜਿਹੜਾ ਪੁਲਿਸ ਮੁਲਾਜ਼ਮ ਜਿਹਦੀ ਪੰਦਰਾਂ ਸਾਲ ਜੌਬ ਹੋ ਚੁੱਕੀ ਸੀ, ਉਹਦੀ ਜੇ ਦੋ ਹਜ਼ਾਰ ਇੱਕ ਚ ਵੀਹ ਹਜ਼ਾਰ ਤਨਖਾਹ ਸੀ ਤਾਂ ਉਹਦੀ ਅੱਜ ਇੱਕ ਲੱਖ ਰੁਪਏ ਹੋ ਚੁੱਕੀ ਆ। ਸੇਮ ਮਾਸਟਰ ਟੀਚਰਸ ਨਾਲ ਆ ਜਾਂਦਾ। ਜੇ ਇੱਕ ਟੀਚਰ ਦੀ ਦੋ ਹਜ਼ਾਰ ਇੱਕ ਦੇ ਵਿੱਚ ਪੈਂਤੀ ਹਜ਼ਾਰ ਰੁਪਏ ਸੈਲਰੀ ਸੀ, ਠੀਕ ਹੈ, ਤਾਂ ਅੱਜ ਉਹਦੀ ਸੈਲਰੀ, ਜਿਹਨੇ ਪੰਦਰਾਂ ਸਾਲ ਸਰਵਿਸ ਕੀਤੀ ਆ, ਉਹਦੀ ਸੈਲਰੀ ਅੱਜ ਇੱਕ ਲੱਖ ਪਲੱਸ ਹੋਏਗੀ।
ਜਿਹਦੀ ਪੰਦਰਾਂ ਸਾਲ ਸੈਲਰੀ ਜੌਬ ਹੋਏਗੀ, ਠੀਕ ਹੈ, ਪੰਦਰਾਂ ਸਾਲ ਜਿਨ੍ਹਾਂ ਨੇ ਆਪਣੀ ਸਰਵਿਸ ਦਿੱਤੀ ਹੋਏਗੀ, ਤਾਂ ਉਹਦੀ ਇੱਕ ਲੱਖ ਪਲੱਸ ਹੋਏਗੀ। ਤੇ ਜੇ ਆਪਾਂ ਕਿਸਾਨਾਂ ਦੀ ਆਮਦਨੀ ਦੇਖੀਏ ਤਾਂ ਉਹ ਸਾਢੇ ਛੇ ਸੌ ਤੋਂ ਅੱਜ ਉਹ ਪੱਚੀ ਸੌ ਰੁਪਏ, ਛੱਬੀ ਸੌ ਰੁਪਏ ਬੜੀ ਮੁਸ਼ਕਲ ਨਾਲ ਹੋਇਆ ਵਾ। ਤੇ ਈਵਨ ਖਰਚੇ ਵੀ ਵੱਧ ਗਏ ਆ, ਜਿੱਦਾਂ ਡੀਜ਼ਲ ਦਾ ਭਾਅ ਵੱਧ ਗਿਆ ਵਾ, ਠੀਕ ਆ। ਟਰੈਕਟਰ ਜਿਹੜਾ ਸਾਢੇ ਤਿੰਨ ਚਾਰ ਲੱਖ ਰੁਪਏ ਦਾ ਮਿਲਦਾ ਸੀ ਦੋ ਹਜ਼ਾਰ ਇੱਕ ਚ, ਉਹ ਅੱਜ ਦਸ ਲੱਖ ਦਾ ਹੋ ਗਿਆ ਵਾ। ਜਿਹੜੇ ਬਾਕੀ ਸੰਦ ਸੀਗੇ, ਜਿੱਦਾਂ ਆਪਾਂ ਸੁਹਾਗਾ ਹੋ ਗਿਆ, ਤਵੀਆਂ ਹੋ ਗਏ, ਰੋਟਾਵੇਟਰ, ਹੁਣ ਤਾਂ ਚਲੋ ਰੋਟਾਵੇਟਰ ਆ ਗਿਆ, ਠੀਕ ਆ, ਰੋਟਾਵੇਟਰ ਹੋ ਗਏ, ਟਰਾਲੀ ਹੋ ਗਈ, ਟਰਾਲੀ ਜਿਹੜੀ ਲੱਖ ਰੁਪਏ ਟਰਾਲੀ ਬਣਦੀ ਸੀ, ਅੱਜ ਉਹ ਚਾਰ ਲੱਖ ਚ ਬਣਦੀ ਹੈ, ਠੀਕ ਹੈ। ਇੱਦਾਂ ਵਾ ਜਿਹੜੀ ਹਰ ਇੱਕ ਚੀਜ਼ ਦਾ ਪ੍ਰਾਈਸ ਆ ਜਿਹੜਾ ਉਹ ਇੱਕ ਜਿੱਦਾਂ ਹਨਾ ਵੱਧਦਾ ਗਿਆ, ਇਨਕਰੀਜ਼ ਹੁੰਦਾ ਗਿਆ, ਠੀਕ ਆ। ਬਟ ਕਿਸਾਨਾਂ ਦੀ ਜਿਹੜੀ ਆਮਦਨੀ ਆ ਉਹ ਇੱਕ ਲਿਮਟਿਡ ਜਿਹੜੀ ਆ ਹਨਾ ਪਰਸੈਂਟੇਜ ਨਾਲ ਹੀ ਇਨਕਰੀਜ਼ ਹੋਇਆ। ਹੁਣ ਜਿਹੜਾ ਰਾਈਸ ਦਾ ਪ੍ਰਾਈਸ ਆ ਝੋਨੇ ਦਾ, ਉਹ ਦੋ ਹਜ਼ਾਰ ਇੱਕ ਦੇ ਵਿੱਚ ਸੀਗਾ ਪੰਜ ਸੌ, ਸਾਢੇ ਪੰਜ ਸੌ, ਪੰਜ ਸੌ ਤੋਂ ਲੈ ਕੇ ਪੰਜ ਸੌ ਪੱਚੀ ਤੀਹ ਇੱਥੇ ਤੱਕ ਸੀਗਾ ਪਰ ਕੁਇੰਟਲ। ਤੇ ਅੱਜ ਰਾਈਸ ਦਾ ਪ੍ਰਾਈਸ ਆ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਸੀਗਾ M S P ਆ, ਉਹ ਤੇਈ ਸੌ ਤੋਂ ਲੈ ਕੇ ਤੇਈ ਸੌ ਵੀਹ ਰੁਪਏ ਪਰ ਕੁਇੰਟਲ ਹੈ। ਤਾਂ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੇ ਪਰਸੈਂਟੇਜ ਨਾਲ ਉਹਨਾਂ ਦੀ ਆਮਦਨ ਵਧੀ ਹੈ। ਵਧੀਆ ਚਾਰ ਗੁਣਾ ਹੋਈ ਹੈ, ਪਰ ਉਸ ਹਿਸਾਬ ਨਾਲ ਖਰਚੇ ਵੀ ਵਧੀਆ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸਰਕਾਰ ਹੈ ਘੱਟੋ ਘੱਟ, ਬਾਕੀ ਇਹ ਵੀ ਹੈ ਜਿਹੜੇ ਇਹ M S P ਹੈ ਇਹ ਸਰਕਾਰ ਵੱਲੋਂ ਐਲਾਨੀ ਗਈ ਆ। ਜਦੋਂ ਆਪਾਂ ਮੰਡੀਆਂ ਜਾਂਦੇ ਹਾਂ ਤਾਂ ਜਿਹੜੇ ਭਾਅ ਆ, ਜਿਹੜੇ ਉੱਥੇ ਫੂਡ ਇੰਸਪੈਕਟਰ ਹੁੰਦੇ ਆ ਜਾਂ ਜਿਹੜੇ ਆਪਣੇ ਆੜ੍ਹਤੀਏ ਹੁੰਦੇ ਆ ਹਨਾ, ਉਹ ਉੱਥੇ ਜਿਹੜੇ ਬੋਲੀ ਲਾਉਂਦੇ ਆ, ਉਹ ਡਿਸਾਈਡ ਕਰਦੇ ਆ ਵੀ ਕਿਹੜੇ ਗ੍ਰੇਡ 'ਚ ਲੈ ਕੇ ਜਾਂਦੇ ਆ ਉਹ ਕਣਕ ਨੂੰ, ਝੋਨੇ ਨੂੰ ਹਨਾ, ਕਿੱਦਾਂ ਉਹਦੀ ਖਰੀਦਦਾਰੀ ਹੁੰਦੀ ਆ, ਉਹ ਫਿਰ ਉਸ ਹਿਸਾਬ ਨਾਲ ਭਾਅ ਲਾਇਆ ਜਾਂਦਾ, ਢੇਰੀਆਂ ਦੇ ਹਿਸਾਬ ਨਾਲ ਉਹ ਭਾਅ ਚੱਕਦੇ ਆ। ਤਾਂ ਆਮਦਨੀ 'ਚ ਵਾਧਾ ਹੋਇਆ ਪਰ ਇੱਕ ਲਿਮਟਿਡ ਮਾਤਰਾ ਨਾਲ ਹੋਇਆ, ਤਾਂ ਹੀ ਤਾਂ ਕਿਸਾਨ ਦੋ ਸਾਲ ਧਰਨੇ ਤੇ ਬੈਠੇ ਰਹੇ, ਠੀਕ ਹੈ। ਤਾਂ ਉਹਨਾਂ ਨੂੰ ਹਜੇ ਤੱਕ ਵੀ ਉਹਨਾਂ ਦਾ ਜਿਹੜਾ ਬਣਦਾ ਹੱਕ ਆ ਉਹ ਨਹੀਂ ਮਿਲਿਆ ਹੈਗਾ। M S P ਦੀ ਪ੍ਰਧਾਨ ਮੰਤਰੀ ਨੇ ਗਾਰੰਟੀ ਦਿੱਤੀ ਸੀ ਕਿ ਅਸੀਂ M S P ਦੇਵਾਂਗੇ, ਕਾਨੂੰਨ ਬਣਾ ਕੇ ਦੇਵਾਂਗੇ, ਪਰ ਹਜੇ ਤੱਕ ਕਾਨੂੰਨ ਨਹੀਂ ਬਣਿਆ, ਕਿਉਂਕਿ ਸਰਕਾਰਾਂ ਵੀ ਨਹੀਂ ਦੇਣਾ ਚਾਹੁੰਦੀਆਂ। ਜਿਹੜਾ M S P ਆ ਉਹ ਸਰਕਾਰ, ਜੇ ਆਪਾਂ ਮੰਨੀਏ ਤਾਂ ਜਿਹੜਾ ਵਰਲਡ ਬੈਂਕ ਆ, ਉਹਨਾਂ ਨੇ ਉਹ ਵੀ ਇੰਡੀਅਨ ਗਵਰਨਮੈਂਟ ਨੂੰ ਇੰਸਟਰਕਸ਼ਨ ਦਿੰਦੇ ਆ ਵੀ ਨਾ ਤੁਸੀਂ M S P allow ਨਾ ਕਰਿਓ, ਕਿਉਂਕਿ ਉਹ ਵੀ ਕੋਈ ਵੀ ਨਹੀਂ ਚਾਹੁੰਦਾ, ਜਿਹੜਾ ਨਿਊ ਵਰਲਡ ਆਰਡਰ ਆ ਉਹ ਨਹੀਂ ਚਾਹੁੰਦਾ ਕਿ ਕਿਸਾਨੀ ਗਰੋ ਕਰੇ। ਉਹ
ਪਰ ਕਿਉਂ ਕਿਸਾਨਾਂ ਨੂੰ ਵੀ ਕਿਉਂ ਹਰ ਹਰ ਵਾਰ ਡਾਊਨ ਕੀਤਾ ਜਾਂਦਾ?
ਇਹ ਕਿਸਾਨਾਂ ਪਿੱਛੇ ਨਹੀਂ ਹੈ, ਨਿਊ ਵਰਲਡ ਆਰਡਰ ਉਹ ਆਪਾਂ ਨੂੰ ਇੱਕ ਗੁਲਾਮ ਬਣਾਉਣਾ ਚਾਹੁੰਦੇ ਆ, ਪਪਟ। ਜਿਹੜੇ ਨਿਊ ਵਰਲਡ ਆਰਡਰ ਆ ਉਹ ਉਹ ਇਨਸਾਨਾਂ ਨੂੰ ਆਪਣਾ ਗੁਲਾਮ ਬਣਾਉਣਾ ਚਾਹੁੰਦੇ ਆ। ਇੱਕੋ ਇੱਕ ਜਿਹੜੀ ਹਨਾ ਆਪਾਂ ਕਹਿ ਸਕਦੇ ਆ ਫੀਲਡ ਆ।